ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਇਹ ਵੀਡੀਓ ਹੈਗੀ ਆ ਯੂਰਪ ਦੀ ਚੈਕਿੰਗ, ਜਿੰਨੀ ਵੀ Schengen ਕੰਟਰੀਆਂ, ਜਦੋਂ ਵੀ ਹੁਣ ਆਪਾਂ ਚਾਹੇ ਤੁਹਾਡੇ ਕੋਲ ਪੇਪਰ ਹੈ ਚਾਹੇ ਨਹੀਂ ਹੈ, ਪਹਿਲਾਂ ਆਪਾਂ ਕੀ ਕਰਦੇ, ਡੋਮੈਸਟਿਕ ਫਲਾਈਟਾਂ ਦੇ ਵਿੱਚ ਟਰੈਵਲ ਕਰ ਲੈਂਦੇ ਸੀ, ਕੋਈ ਪੁੱਛਤਾਛ ਨਹੀਂ ਸੀ ਹੁੰਦੀ। ਸੋ ਹੁਣ ਇੱਕ ਤੁਹਾਡੇ ਲਈ ਅਲਰਟ ਆ। ਸੋ ਮੈਂ ਸੋਚਿਆ ਤੁਹਾਨੂੰ ਵੀਡੀਓ ਬਣਾ ਕੇ ਥੋੜਾ ਸੁਚੇਤ ਕੀਤਾ ਜਾਵੇ ਤਾਂ ਕਿ ਕਿਸੇ ਵੀਰ ਦਾ ਨੁਕਸਾਨ ਨਾ ਹੋਵੇ। ਸੋ ਕਿਉਂਕਿ ਇਹ ਚੀਜ਼ ਹੋਈ ਹੈ ਇੱਕ ਮੇਰੇ ਫਰੈਂਡ ਦੇ ਨਾਲ, ਸੋ ਉਹ ਵੀਰ ਨੇ ਮੈਨੂੰ ਦੱਸਿਆ ਕਿ ਇਹਦੇ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਹੈ ਹਰ ਇੱਕ ਬੰਦੇ ਨੂੰ, ਤਾਂ ਕਿ ਉਹਨੂੰ ਕੋਈ ਅੱਗੇ ਜਾ ਕੇ ਪ੍ਰੋਬਲਮ ਨਾ ਹੋਵੇ, ਬੇਸ਼ੱਕ ਤੁਹਾਡੇ ਕੋਲ ਕਾਰਡ ਹੈ ਚਾਹੇ ਨਹੀਂ ਹੈ। ਸੋ ਉਹ ਮੇਰਾ ਭਰਾ ਸਪੇਨ ਤੋਂ ਉੱਡਿਆ ਸੀਗਾ, ਜਰਮਨ ਉਤਰਿਆ ਸੀਗਾ ਤੇ ਜਰਮਨ ਡੁਸਲਡੋਰਫ ਏਅਰਪੋਰਟ ਤੇ ਉਤਰਿਆ ਸੀਗਾ ਤੇ ਉੱਥੇ ਜਦੋਂ ਉਤਰਿਆ, ਸਾਹਮਣੇ ਪੁਲਿਸ ਵਾਲੇ ਖੜੇ ਸੀਗੇ। ਸੋ ਉਹਨਾਂ ਨੇ ਇਹ ਨਹੀਂ ਕਿ ਸਾਰਿਆਂ ਨੂੰ ਚੈੱਕ ਕੀਤਾ, ਉਹਨਾਂ ਦਾ ਮੂਡ ਆ, ਤੁਹਾਨੂੰ ਪਤਾ ਆਫੀਸਰ ਦਾ, ਉਹਨੇ ਕਿਹਨੂੰ ਦੇਖਣਾ, ਤੁਹਾਡੀ ਸਕਿਨ ਨੂੰ ਦੇਖਣਾ, ਤੁਹਾਨੂੰ ਦੇਖਣਾ, ਤੁਹਾਡੇ ਹੁਲੀਏ ਨੂੰ ਦੇਖਣਾ, ਇਹ ਕਿੱਥੋਂ ਆਇਆ, ਕਿੱਦਾਂ ਦਾ ਹੈ। ਤੁਹਾਨੂੰ ਪਤਾ ਏਸ਼ੀਅਨ ਦੇ ਉੱਤੇ ਹੀ ਟਾਰਗੇਟ ਕੀਤਾ ਜਾਂਦਾ ਸਭ ਨੂੰ ਕਿ ਇਹੀ ਇਲੀਗਲ ਇੱਧਰ ਉੱਧਰ ਟਰੈਵਲ ਕਰਦੇ ਆ। ਸੋ ਉਹਨੇ ਸਾਈਡ ਤੇ ਬੁਲਾਇਆ, ਕਹਿੰਦਾ ਅਸੀਂ ਚਾਰ ਜਣੇ ਸੀਗੇ, ਤਿੰਨ ਮੁੰਡੇ ਇੱਕ ਕੁੜੀ, ਤੇ ਸਾਡੇ ਕੋਲ ਚਾਰਾਂ ਕੋਲ ਡਾਕੂਮੈਂਟ ਚੈੱਕ ਕੀਤੇ, ਚਾਰਾਂ ਕੋਲ ਪੁਰਤਗਾਲ ਦਾ TRC card ਸੀ। ਹੋਰ ਦਾ ਵੀ ਚੈੱਕ ਕਰਦੇ ਸੀ TRC card ਜਾਂ ਪੇਪਰ, ਕਿਸੇ ਨੂੰ ਦੇਖ ਕੇ ਦੂਰੋਂ ਹੀ ਕਹਿ ਦਿੰਦੇ ਜਾ, ਔਰ ਜਿਹਦੇ ਕੋਲ ਮੋਸਟਲੀ ਪੁਰਤਗਾਲ ਦਾ TRC card ਹੁੰਦਾ ਸੀ ਉਹਨੂੰ ਸਾਈਡ ਤੇ ਰੋਕ ਲੈਂਦੇ ਸੀਗੇ। ਸੋ ਇਦਾਂ ਦੀ ਹੁਣ ਗੱਲਾਂ ਬਾਤਾਂ ਹੋਣ ਲੱਗ ਗਈਆਂ ਹਰ ਇੱਕ ਏਅਰਪੋਰਟ ਦੇ Schengen ਦੇ ਉੱਪਰ, ਕਿਉਂਕਿ ਤੁਹਾਡੇ ਕੋਲ ਕਾਰਡ ਹੈਗਾ, ਤੁਸੀਂ ਲੀਗਲ ਆ, ਤੁਸੀਂ ਆ ਜਾ ਸਕਦੇ, ਤੁਹਾਨੂੰ ਕੋਈ ਵੀ ਮਸਲਾ ਨਹੀਂ, ਕੋਈ ਵੀ ਟੈਨਸ਼ਨ ਨਹੀਂ ਹੈਗੀ। ਸੋ ਕਹਿਣ ਦਾ ਮਤਲਬ ਇਹ ਆ ਕਿ ਉਹਨਾਂ ਨੇ ਉਹ ਬੰਦਿਆਂ ਨੂੰ ਲਿਜਾ ਕੇ ਸਾਈਡ ਤੇ ਚੈੱਕ ਕੀਤਾ ਚੰਗੀ ਤਰ੍ਹਾਂ ਕਿ ਤੁਸੀਂ ਕਿੰਨੀ ਵਾਰ ਇੱਥੇ ਪਹਿਲਾਂ ਆਏ ਹੋ ਆ, ਤੁਹਾਡੀ Return ticket ਕਿੱਥੇ ਆ, ਤੁਹਾਡੇ ਕੋਲ ਕਿੰਨੇ ਪੈਸੇ ਆ, ਕਿੱਦਾਂ ਤੁਹਾਡਾ ਕੀ ਪਲਾਨ ਆ ਹੌਲੀਡੇ, ਕਿੱਥੇ ਤੁਸੀਂ ਰਹਿਣਾ, ਕਿਹਦੇ ਕੋਲ ਜਾ ਕੇ ਰਹਿਣਾ, ਕਿਉਂ ਆਇਆ, ਬਹੁਤ ਜ਼ਿਆਦਾ ਸਵਾਲ ਜਵਾਬ ਕੀਤੇ। ਸੋ ਉਹ ਬੰਦੇ ਕੋਲ ਟਿਕਟ ਸੀ ਰਿਟਰਨ, ਸੋ ਉਹਨੂੰ ਜਾਣ ਦਿੱਤਾ, ਉਹਨੂੰ ਕੁਝ ਨਹੀਂ ਪੁੱਛਿਆ। ਤੇ ਜਿਹੜੇ ਬਾਕੀ ਪਿੱਛੇ ਰਹਿ ਗਏ ਸੀ ਉਹਨਾਂ ਕੋਲ Return ticket ਨਹੀਂ ਸੀ, ਪਰ ਉਹਨਾਂ ਨੇ ਦੱਸਿਆ ਕਿ ਉਹਦੇ ਕੋਲ ਰਹਿਣਾ ਜਾਂ ਇਹਦੇ ਕੋਲ ਰਹਿਣਾ। ਸੋ ਉਹਨਾਂ ਨੂੰ ਡਾਊਟ ਹੋਇਆ ਕਿ ਇਹਨਾਂ ਦੀ ਪਹਿਲਾਂ ਇੱਥੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ, ਰਿਫਿਊਜੀ ਤਾਂ ਨਹੀਂ ਲਿੱਤੀ ਜਾਂ ਕੁਝ ਵੀ ਇਦਾਂ ਦਾ ਨਹੀਂ ਕੀਤਾ। ਸੋ ਉਹਨਾਂ ਦੇ ਬਾਇਓਮੈਟ੍ਰਿਕ ਲਿੱਤੇ ਉਹਨਾਂ ਨੇ ਏਅਰਪੋਰਟ ਦੇ ਉੱਤੇ ਹੀ ਕਿ ਜਸਟ ਅਸੀਂ ਚੈੱਕ ਕਰਨਾ ਕਿ ਤੁਸੀਂ ਪਹਿਲਾਂ ਇੱਥੇ ਕਿਸੇ ਕੇਸ ਦੇ ਵਿੱਚ ਇਨਵੋਲਵ ਤਾਂ ਨਹੀਂ ਸੀ, ਤੁਸੀਂ ਕੋਈ ਬਾਇਓਮੈਟ੍ਰਿਕ ਤਾਂ ਨਹੀਂ ਸੀ ਕੀਤੇ। ਸੋ ਕਹਿਣ ਦਾ ਹੁਣ ਕੀ ਮਤਲਬ ਆ ਕਿ ਬਹੁਤ ਬੰਦਿਆਂ ਨੇ ਬਾਇਓਮੈਟ੍ਰਿਕ ਕਰਵਾਏ ਆ ਪੁਰਤਗਾਲ ਦੇ ਵਿੱਚ ਤੇ ਉਹਨਾਂ ਦੀਆਂ ਅਸਾਈਲਮਾਂ ਚੱਲਦੀਆਂ ਇੱਥੇ ਜਰਮਨ 'ਚ ਜਾਂ ਹੋਰ ਕਿਸੇ ਵੀ ਕੰਟਰੀ ਦੇ ਵਿੱਚ। ਫਿਰ ਉਹਨਾਂ ਨੂੰ TRC card ਲੈ ਲੈਂਦੇ ਆ ਪੁਰਤਗਾਲ ਦੇ। ਫਿਰ ਜਦੋਂ ਉਹ ਦੁਬਾਰਾ ਟਰੈਵਲ ਕਰਦੇ ਆ, ਆਸਟਰੀਆ ਹੋਵੇ, ਫਰਾਂਸ, ਸਪੇਨ, ਕਿਸੇ ਵੀ ਕੰਟਰੀ ਦੇ ਵਿੱਚ ਉਹ ਜਾਂ ਟਰੈਵਲ ਕਰਦੇ ਆ ਡੋਮੈਸਟਿਕ ਫਲਾਈਟਾਂ ਦੇ ਵਿੱਚ, ਸੋ ਉਹਨਾਂ ਨੂੰ ਜਦੋਂ ਉਹਨਾਂ ਦੇ ਕੋਲ ਡਾਕੂਮੈਂਟ ਪੁੱਛੇ ਜਾਂਦੇ ਆ, ਉਹਨਾਂ ਕੋਲ ਸਿਵਾਏ TRC card ਦੇ ਕੁਝ ਵੀ ਨਹੀਂ ਹੁੰਦਾ।
ਸੋ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ ਕਿ ਕਮ ਸੇ ਕਮ ਤੁਹਾਡੇ ਕੋਲ ਅਗਰ ਤੁਸੀਂ ਰਹਿਣਾ ਜਾਂ ਜਾਣਾ ਕਿਤੇ ਵੀ, ਤੁਹਾਡੇ ਕੋਲ ਹੋਟਲ ਬੁਕਿੰਗ ਹੋਣੀ ਚਾਹੀਦੀ। ਫਿਰ ਵੀ ਉਹ ਕਹਿ ਦਿੰਦੇ ਆ, ਕੁਛ ਦੂਜੀ ਚੀਜ਼ ਨਹੀਂ ਪੁੱਛਦੇ, ਤੁਹਾਨੂੰ ਕਹਿ ਦਿੰਦੇ ਆ ਜਾਓ। ਤੁਹਾਡੇ ਕੋਲ Return ticket ਹੋਣੀ ਚਾਹੀਦੀ ਆ। ਤੁਹਾਡੇ ਕੋਲ Return ticket ਹੈਗੀ ਆ, ਫਿਰ ਵੀ ਤੁਹਾਨੂੰ ਕੁਝ ਵੀ ਨਹੀਂ ਪੁੱਛਦੇ ਕਿਸੇ ਵੀ ਏਅਰਪੋਰਟ ਦੇ ਉੱਪਰ, ਚਾਹੇ ਉਹ ਬੈਲਜੀਅਮ ਹੋਵੇ ਜਾਂ ਫਰਾਂਸ ਹੋਵੇ ਜਾਂ ਕਿਸੇ ਵੀ, ਇਹ ਹਰ ਇੱਕ, ਖਾਲੀ ਜਰਮਨ ਦੀ ਨਹੀਂ, ਹਰ ਇੱਕ ਏਅਰਪੋਰਟ ਦੇ ਉੱਪਰ ਤੁਹਾਨੂੰ ਪਤਾ ਸਖਤੀ ਪਿਛਲੇ ਦਿਨਾਂ ਦੇ ਵਿੱਚ ਵਧੀ ਹੋਈ ਆ Schengen ਐਂਟਰੀ ਕੰਟਰੀਆਂ ਦੇ ਵਿੱਚ। ਸੋ ਤੁਹਾਡੇ ਕੋਲ ਇਹ ਦੋ ਚੀਜ਼ਾਂ ਜ਼ਰੂਰੀ ਹੋਣੀਆਂ ਚਾਹੀਦੀਆਂ ਤੇ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਵੀ ਹੋਣੇ ਚਾਹੀਦੇ ਆ। ਉਹ ਤੁਹਾਡਾ ਅਕਾਊਂਟ ਵੀ ਚੈੱਕ ਕਰਦੇ ਆ ਕਿ ਤੁਸੀਂ ਘੁੰਮਣ ਆਏ ਆ, ਤੁਸੀਂ ਐਲੀਜੀਬਲ ਹੋ, ਤੁਹਾਡਾ ਲੀਗਲ ਹੋ, ਤੁਸੀਂ ਘੁੰਮ ਸਕਦੇ ਆ, ਤੁਹਾਡੇ ਕੋਲ ਕਾਰਡ ਆ, ਜਿੱਥੇ ਮਰਜ਼ੀ ਘੁੰਮੋ, ਪਰ ਤੁਹਾਡੇ ਕੋਲ ਪੈਸੇ ਵੀ ਹੋਣੇ ਚਾਹੀਦੇ ਆ ਘੁੰਮਣ ਦੇ ਲਈ। ਸੋ ਇਹ ਚੀਜ਼ਾਂ, ਤਿੰਨ ਚੀਜ਼ਾਂ ਤੁਸੀਂ ਧਿਆਨ 'ਚ ਰੱਖਣੀਆਂ ਅਗਰ ਤੁਸੀਂ ਟਰੈਵਲ ਕਰਦੇ ਆ। ਤੁਹਾਡੇ ਕੋਲ Return ticket ਹੋਣੀ ਚਾਹੀਦੀ ਆ ਤਾਂ ਕਿ ਤੁਹਾਨੂੰ ਉਹ ਜ਼ਿਆਦਾ ਪੁੱਛਤਾਛ ਨਾ ਕਰਨ। ਤੁਹਾਡੇ ਕੋਲ ਹੋਟਲ ਬੁਕਿੰਗ ਹੋਣੀ ਚਾਹੀਦੀ ਆ। ਅਗਰ ਤੁਹਾਨੂੰ ਕਿਸੇ ਦਾ ਤੁਸੀਂ ਐਡਰੈਸ ਨਹੀਂ ਦੇਣਾ, ਅਗਰ ਤੁਸੀਂ ਕਿਸੇ ਦਾ ਐਡਰੈਸ ਦੇਣਾ, ਤੁਹਾਡਾ ਕੋਈ ਯਾਰ ਦੋਸਤ ਆ ਇੱਥੇ ਪੇਪਰ ਵਾਲਾ ਹੈਗਾ, ਤੁਹਾਡਾ ਕੋਈ ਰਿਸ਼ਤੇਦਾਰ ਆ, ਤੁਸੀਂ ਉਹਦਾ ਐਡਰੈਸ ਦੇਣਾ, ਸੋ ਤੁਸੀਂ ਐਡਰੈਸ ਦੇ ਸਕਦੇ ਆ, ਫਿਰ ਤੁਹਾਨੂੰ ਹੋਟਲ ਬੁਕਿੰਗ ਦੀ ਜ਼ਰੂਰਤ ਨਹੀਂ। ਫਿਰ ਤੁਹਾਨੂੰ ਹੈਗੀ Return ticket ਦੀ, ਤੁਹਾਨੂੰ ਪੂਰਾ ਪਲਾਨ ਦੱਸਣਾ ਪੈਣਾ, ਅਸੀਂ ਇੰਨੀ ਤਰੀਕ ਚੱਲੇ ਆ, ਮੇਰੀ Return ticket ਆ। ਤੁਹਾਨੂੰ ਕੁਝ ਵੀ ਨਹੀਂ ਪੁੱਛਣਾ ਉਹਨਾਂ ਨੇ, ਨਾ ਹੀ ਕੁਝ ਦੇਖਣਾ, ਜਾਓ ਜੀ। ਸੋ ਇਹਦਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਸਿਰਫ ਇਹ ਆ ਕਿ ਜਦੋਂ ਤੁਹਾਨੂੰ ਸਾਈਡ ਤੇ ਕੱਢਦੇ ਆ, ਪੂਰਾ ਜਹਾਜ਼ ਨਿਕਲ ਜਾਂਦਾ, ਕਿਉਂਕਿ ਜਦੋਂ ਆਪਾਂ ਉਤਰਦੇ ਆ ਨਾ, ਉਹ ਸਾਹਮਣੇ ਹੀ ਖੜੇ ਹੁੰਦੇ ਆ ਦੋ ਪੁਲਿਸ ਵਾਲੇ ਜਾਂ ਤਿੰਨ, ਜਿੰਨੇ ਵੀ ਹੁੰਦੇ ਆ, ਉਹ ਉੱਥੇ ਹੀ ਟਾਰਗੇਟ ਕਰਦੇ ਬੰਦਿਆਂ ਨੂੰ ਕਿ ਇਹ ਬੰਦਿਆਂ ਨੂੰ ਆਪਾਂ ਚੈੱਕ ਕਰਨਾ। ਸੋ ਇਹ ਚੀਜ਼ ਦਾ ਧਿਆਨ ਰੱਖਿਓ। ਮੇਬੀ ਬਹੁਤ ਲੋਕਾਂ ਨਾਲ ਹੋਇਆ ਵੀ ਹੋਵੇਗਾ। ਮੈਂ ਚਾਹੁੰਦਾ ਕਿ ਬਹੁਤ ਲੋਕ ਟਰੈਵਲ ਵੀ ਕਰਦੇ ਆ, ਅੱਗੇ ਕਿਸੇ ਨਾਲ ਇਹ ਚੀਜ਼ ਨਾ ਹੋਵੇ। ਸੋ ਤੁਸੀਂ ਪ੍ਰਪੇਅਰ ਰਹੋ ਕਿ ਜਦੋਂ ਸਾਨੂੰ ਰੋਕੂਗੇ ਜਾਂ ਸਾਨੂੰ ਪੁੱਛੂਗੇ, ਅਸੀਂ ਕਿਹੜੀਆਂ ਗੱਲਾਂ ਕਰਨੀਆਂ, ਉੱਥੇ ਕੀ ਜਵਾਬ ਦੇਣਾ, ਨਰਵਸ ਨਹੀਂ ਹੋਣਾ, ਕਿਉਂਕਿ ਤੁਹਾਡੇ ਕੋਲ ਕਾਰਡ ਆ, ਤੁਸੀਂ ਜਿੱਥੇ ਮਰਜ਼ੀ ਚਾਹੋ ਘੁੰਮ ਸਕਦੇ ਆ। ਤੇ ਦੂਜੀ ਗੱਲ ਰਹੀ ਇਹ ਕਿ ਜਿਹੜੇ ਬੰਦੇ ਮੋਸਟਲੀ ਇੰਡੀਆ ਗਏ ਹੋਏ ਆ ਆਪਣੀ ਛੁੱਟੀ ਮਨਾਉਣ, ਤੇ ਹੁਣ ਉਹ ਡਰਦੇ ਪਏ ਆ ਕਿ ਰੌਲਾ ਪੈ ਗਿਆ ਏਅਰਪੋਰਟ ਦੇ ਉੱਪਰ, ਐਂਟਰੀ ਨਹੀਂ ਦਿੰਦੇ ਜੀ, ਇਹ ਨਹੀਂ ਦਿੰਦੇ। ਸੋ ਉਹ ਹੁਣ ਕਿਸੇ ਹੋਰ ਕੰਟਰੀ ਦੇ ਵਿੱਚ, Schengen ਕੰਟਰੀ ਦੇ ਵਿੱਚ ਟਰੈਵਲ ਕਰ ਸਕਦੇ, ਉੱਥੇ ਲੈਂਡ ਕਰ ਸਕਦੇ ਆ, ਇੰਡੀਆ ਤੋਂ ਉੱਥੇ ਆ ਕੇ ਬਾਅਦ ਚ ਡੋਮੈਸਟਿਕ 'ਚ ਆ ਸਕਦੇ ਆ। ਸੋ ਹਾਂ, ਇਹਦੇ ਵਿੱਚ ਵੀ ਮੇਰਾ ਇੱਕ ਫਰੈਂਡ ਆਇਆ, 3 ਮਹੀਨਿਆਂ ਤੋਂ ਬਾਅਦ ਆਇਆ, ਉਹਨੂੰ ਪਰ ਇਦਾਂ ਜਾਣ ਲੱਗੇ ਕੁਝ ਵੀ ਨਹੀਂ ਸੀ ਕਿਹਾ ਹੈਗਾ, ਜਸਟ ਉਹਨੂੰ ਪੁੱਛਤਾਛ ਕੀਤੀ ਸੀ ਤੂੰ ਕਿੱਦਾਂ ਐਂਟਰ ਹੋਇਆ ਸੀ ਜੇ, ਉਹ ਡਰਿਆ ਹੋਇਆ ਸੀ ਔਰ ਉੱਪਰੋਂ ਰਹਿ ਕੇ ਵੀ 3 ਮਹੀਨੇ ਆਇਆ ਸੀ। ਉਹ ਇਟਲੀ ਉਤਰਿਆ, ਉਹ ਇੰਡੀਆ ਤੋਂ ਸਿੱਧੀ ਇਟਲੀ ਦੀ ਫਲਾਈਟ ਆਇਆ। ਸੋ ਇਟਲੀ ਇਮੀਗ੍ਰੇਸ਼ਨ ਵਾਲਿਆਂ ਨੇ ਉਹਨੂੰ ਪੁੱਛਿਆ ਕਿ ਤੇਰੇ ਕੋਲ TRC card ਉੱਥੋਂ ਦਾ, ਤੂੰ ਇੱਥੇ ਕਿਉਂ ਆਇਆ? ਸੋ ਉਹਨੇ ਦੱਸਿਆ ਕਿ ਮੈਂ ਇੱਥੇ 2-3 ਦਿਨ ਘੁੰਮਣਾ ਔਰ ਦੂਜੀ ਗੱਲ ਆ ਮੇਰੀ ਟਿਕਟ ਉੱਥੋਂ ਦੀ ਆ, ਮੈਂ ਉੱਥੇ ਜਾਣਾ ਔਰ ਇੱਥੇ ਮੈਂ ਘੁੰਮਣਾ ਸੀਗਾ। ਔਰ ਇੱਕ ਉਹਨੇ ਰੀਜਨ ਹੋਰ ਦਿੱਤਾ ਕਿ ਮੈਨੂੰ ਉੱਥੇ ਨਾਲੋਂ ਇੱਥੋਂ ਦੀ ਟਿਕਟ ਚੀਪ ਮਿਲੀ ਆ, ਸਸਤੀ ਮਿਲੀ ਆ, ਸੋ ਮੇਰਾ ਘੁੰਮਣਾ ਵੀ ਹੋ ਗਿਆ ਔਰ ਉਨੇ ਪੈਸਿਆਂ ਦੇ ਵਿੱਚ ਮੈਨੂੰ ਟਿਕਟ ਸਸਤੀ ਵੀ ਮਿਲ ਗਈ। ਸੋ ਆਹ ਮੇਰਾ ਕੰਮ ਕਰਦਾ ਉੱਥੇ, ਆਹ ਮੇਰਾ ਕੰਮ ਦਾ ਕੰਟਰੈਕਟ ਹੈ, ਇੰਨੇ ਸਾਲਾਂ ਤੋਂ ਮੈਂ ਕੰਮ ਕਰ ਰਿਹਾ। ਜਸਟ ਇਹ ਨਾਰਮਲ ਚੀਜ਼ਾਂ ਪੁੱਛੀਆਂ ਸੀ, ਉਹਨੇ ਉੱਥੇ ਐਗਜ਼ਿਟ ਕੀਤਾ ਤੇ ਉੱਥੋਂ ਫਿਰ ਮੂਵ ਹੋਇਆ ਪੁਰਤਗਾਲ। ਸੋ ਇਹਦਾ ਮਤਲਬ ਇਹ ਆ ਕਿ ਅਗਰ ਕਿਸੇ ਨੇ ਆਉਣਾ, ਤੁਹਾਡੇ ਕੋਲ ਇਹ ਚੀਜ਼ਾਂ ਦਾ ਸਵਾਲ ਹੋਣਾ ਚਾਹੀਦਾ। ਤੁਹਾਡੇ ਕੋਲ ਜਿੱਥੇ ਤੁਸੀਂ ਉਤਰਨਾ, ਉਸ ਤੋਂ ਬਾਅਦ 2-3 ਦਿਨ ਦੀ ਬਾਅਦ, 3 ਦਿਨ ਦੀ, 1 ਦਿਨ ਦੀ ਬਾਅਦ ਤੁਹਾਡੇ ਕੋਲ ਅੱਗੇ ਦੀ ਟਿਕਟ ਹੋਣੀ ਚਾਹੀਦੀ ਹੈ ਪੁਰਤਗਾਲ ਦੀ। ਸੋ ਤੁਸੀਂ ਦਿਖਾ ਸਕੋ ਕਿ ਮੈਨੂੰ ਇੱਥੋਂ ਟਿਕਟ ਚੀਪ ਮਿਲੀ ਸੀ, ਸਸਤੀ ਮਿਲੀ ਸੀ, ਜਾਂ ਮੈਨੂੰ ਆਹ ਦਿਨਾਂ 'ਚ ਮਿਲਦੀ ਨਹੀਂ ਸੀ ਭਾਈ, ਇੱਥੋਂ ਦੀ ਮਿਲੀ, ਮੈਂ ਇੱਥੋਂ ਇੱਥੇ ਚੱਲਾ, ਆਹ ਮੇਰਾ ਅਗਲੀ ਟਿਕਟ ਆ, ਸੋ ਮੈਂ ਇੱਥੋਂ ਚੱਲਾ, ਇੱਥੇ ਮੈਂ ਕੰਮ ਕਰਦਾ। ਸੋ ਇਹ ਚੀਜ਼ਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ ਉਤਰ ਸਕਦੇ ਆ। ਪਰ ਕਿ ਇਹ ਇੱਕ ਇੱਕ ਭਰਾ ਦਾ ਜਿਹੜਾ ਮੇਰਾ ਯਾਰ ਦੋਸਤ ਉਤਰਿਆ, ਮੈਂ ਉਹਦੀ ਸਟੋਰੀ ਤੁਹਾਨੂੰ ਦੱਸੀ ਹੈ, ਕਿਉਂਕਿ ਬਹੁਤ ਕਮੈਂਟ ਆਇਆ ਸੀ ਕਿ ਅਸੀਂ ਉਤਰ ਸਕਦੇ, ਉਤਰ ਸਕਦੇ ਆ। ਤੁਹਾਡੇ ਕੋਲ ਇਹ ਚੀਜ਼ਾਂ ਤੁਹਾਨੂੰ ਇਟਲੀ ਵਾਲਿਆਂ ਨੇ ਪੁੱਛੀਆਂ, ਹੋਰ ਕੰਟਰੀਆਂ ਦਾ ਹਜੇ ਮੈਨੂੰ ਪਤਾ ਨਹੀਂ। ਜਿੱਦਾਂ ਵੀ ਕੋਈ ਹੋਰ ਕੰਟਰੀ ਚੋਂ ਵੀ ਕਿਤੇ ਉਤਰਿਆ ਹੋਵੇ, ਜਿੱਦਾਂ ਜਰਮਨ ਜਾਂ ਫਰਾਂਸ ਜਾਂ ਕਿਤੇ ਹੋਰ ਕਿਸੇ ਕੰਟਰੀ 'ਚ ਸਿੱਧਾ ਇੰਡੀਆ ਤੋਂ ਡਾਇਰੈਕਟ, ਸੋ ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਤੋਂ ਕੀ ਪੁੱਛਤਾਛ ਹੋਈ, ਤੇ ਕਿ ਬਹੁਤ ਲੋਕਾਂ ਦਾ ਭਲਾ ਹੋ ਸਕੇ ਔਰ ਬਹੁਤ ਲੋਕਾਂ ਦੀ ਟੈਨਸ਼ਨ ਦੂਰ ਹੋ ਸਕੇ। ਸੋ ਇਹ ਵੀਡੀਓ ਬਣਾਉਣ ਦਾ ਇਹੀ ਇੱਕ ਮਕਸਦ ਸੀ। ਬਾਕੀ ਤੁਸੀਂ ਸਾਰੇ ਸਮਝ ਗਏ ਹੋਵੋਗੇ। ਅਗਰ ਤੁਸੀਂ ਕੁਝ ਵੀ ਕਹਿਣਾ ਹੋਇਆ ਜਾਂ ਪੁੱਛਣਾ ਹੋਇਆ ਜਾਂ ਤੁਹਾਡੀ ਕੋਈ ਵੀ ਆਪਣੀ ਰਾਏ ਹੋਏ ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ, ਔਰ ਅਗਰ ਵੀਡੀਓ ਥੋੜੀ ਜਿਹੀ ਵੀ ਹੈਲਪਫੁਲ ਰਹੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ, ਔਰ ਤੁਹਾਡਾ ਆਪਣਾ ਚੈਨਲ ਆ, ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।